ਹਾਂਜੀ ਵੀਰੇ।
ਇਹਦੇ ਉਦੋਂ ਵੀ ਐਡਵਾਂਸ ਟੈਕਨੋਲੋਜੀ ਵਾਲਾ ਪੱਖਾ ਲਾਇਆ।
ਹਾਂ,
ਇਹ ਉਦੋਂ ਵੀ ਜਿਹੜਾ ਏਸੀ ਕੈਮਨ ਦੇ ਆਉਂਦਾ, ਇਹ ਕੈਮਨ ਵਾਲਾ ਟਰੈਕਟਰ ਆਉਂਦਾ, ਇਹਦੇ ਉਹ ਪੱਖਾ ਲਾਇਆ।
ਹਾਂਜੀ,
ਇਹ ਪਟਿਆਲੇ ਨੂੰ ਤਿੰਨ ਚਾਰ ਪੱਖੇ ਮਿਲ ਗਏ ਸੀ ਮੈਨੂੰ।
ਠੀਕ ਆ ਵੀਰੇ। ਇਹਦਾ ਰੇਟ ਵੀ ਚਲੋ ਵੈਸੇ ਵੀਰਾਂ ਨੇ ਦੱਸਿਆ, ਤੁਸੀਂ ਦੱਸ ਸਕਦੇ ਕਿ ਨਹੀਂ ਇਹ ਕਿੰਨੇ ਕੁ ਦਾ ਮਿਲਿਆ ਸੀ?
ਕੀ ਟਰੈਕਟਰ?
ਨਾ ਨਾ, ਆ ਪੱਖਾ, ਇਹ ਆ ਇੰਨਾ ਕੁ ਸਿਸਟਮ।
ਆਏ ਨਹੀਂ, ਇਹ ਜੇ ਤੁਸੀਂ ਕੰਪਨੀ ਚੋਂ ਕਿੱਟ ਲੈਣੀ ਆ ਤੇ 4500 5000 ਦੇ ਵਿੱਚ ਵਿੱਚ ਹੋ ਜਾਂਦਾ ਕੰਪਲੀਟ, ਵਾਟਰ ਪੰਪ ਤੋਂ ਬਿਨਾਂ।
ਠੀਕ ਹੈ ਵੀਰੇ, ਵਾਟਰ ਪੰਪ ਤੋਂ ਬਿਨਾਂ।
ਹਾਂ, ਉਹ ਤੁਹਾਨੂੰ ਥੋੜਾ ਜਿਹਾ ਜੁਗਾੜ ਕਰਨਾ ਪੈਂਦਾ ਹੁੰਦਾ।
ਹੂੰ,
ਉਹ ਵਾਟਰ ਪੰਪ ਲਾ ਕੇ ਇਹਦੇ ਮੂਹਰੇ ਜਿਹੜੀ ਪੁਲੀ ਹੁੰਦੀ ਉਹ ਥੋੜੀ ਪੁਰਾਣੇ ਮਾਡਲ ਦੀ ਵੱਡੀ ਹੁੰਦੀ ਆ, ਇਹ ਚੜ੍ਹਦੀ ਨਹੀਂ ਉਹ ਤੇ।
ਅੱਛਾ ਜੀ, ਠੀਕ ਹੈ ਵੀਰੇ।
ਉਹ ਖਰਾ ਜਿਹੜਾ ਜਿਹਦੇ ਕੋਲੇ ਪ੍ਰੈਸ ਆ ਬੰਦੇ ਕੋਲੇ, ਉਹਦੇ ਕੋਲ ਲਿਜਾਓ, ਇੱਕ ਸਕਿੰਟ 'ਚ ਹੀ ਲੈ ਜਾਂਦੀ ਆ ਤੇ ਨਵੇਂ ਮਾਡਲ ਵਾਲੀ ਪੁਲੀ ਲਾ ਦਿਓ, ਉਹ ਤੇ ਇਹ ਕੱਸਿਆ ਜਾਣਾ।
ਹੂੰ ਹੂੰ। ਇੱਕ ਚੀਜ਼ ਮੈਂ ਤੁਹਾਨੂੰ ਪੁੱਛਣੀ ਸੀ, ਆਹ ਵਾਲੀ ਚੀਜ਼ ਅਸੀਂ ਵੀ ਵੱਡੀ ਕਰੀ ਹੈ ਆਪਣੇ ਟਰੈਕਟਰ ਦੀ, ਹੋਰ ਵੀਰਾਂ ਨੇ ਵੀ ਚਲੋ ਏਅਰ ਕੈਲੰਡਰ ਵੱਡੇ ਕਰੇ ਹੋਣਗੇ, ਇਹਦਾ ਫਾਇਦਾ ਜਾਂ ਨੁਕਸਾਨ?
ਹਾਂਜੀ, ਬਹੁਤ ਬਹੁਤ ਫਾਇਦਾ। ਜਦੋਂ ਆਪਣੇ ਟਰੈਕਟਰ ਦੇ tarbo ਲੱਗ ਗਿਆ ਨਾ, ਇਹਦੀ ਹਵਾ ਖਿੱਚਣ ਦੀ ਖਮਤਾ ਦੁੱਗਣੀ ਹੋ ਜਾਣੀ ਹੈ।
ਹੂੰ ਹੂੰ
ਜਿਵੇਂ ਆਮ ਇਹ ਕੰਪਨੀ ਨੇ ਛੋਟਾ ਫਿਲਟਰ ਦਿੱਤਾ, ਇਹ ਫਿਰ ਜਦੋਂ ਮਿੱਟੀ ਘੱਟੇ ਚੱਲਦਾ ਛੇਤੀ ਚੋਕ ਹੋ ਜਾਂਦਾ।
ਹੂੰ।
ਇਹ ਹੁਣ ਜੇ ਉਹ 2 ਘੰਟੇ ਕੱਢਦਾ, 4 ਘੰਟੇ ਕੱਢੂਗਾ। ਉਹ ਐਗਜ਼ਾਮਪਲ ਦਿੱਤੀ ਆ, ਜੇ ਉਹ 10 ਘੰਟੇ ਚੱਲ ਜਾਂਦਾ ਤੇ 20 ਘੰਟੇ ਸਾਫ਼ ਕਰਨ ਦੀ ਲੋੜ ਨਹੀਂ, ਇਹ ਚੱਲ ਜਾਂਦਾ ਇਹਦਾ।
ਵੀ ਦੁੱਗਣ, ਹਾਂ ਵੀ, ਹੂੰ, ਵੀ ਜਗ੍ਹਾ ਜ਼ਿਆਦੀ ਹੋ ਗਈ ਇਹਦੇ ਕੋਲ ਕੇਰਨ ਦੀ ਮਿੱਟੀ।
ਹਾਂ ਹਾਂ,
ਹਾਂ, ਇਹਨੂੰ ਵੀ tarbo ਲਾਇਆ?
ਇਹਨੂੰ ਵੀ tarbo ਲੱਗੀ ਹੈ, ਇਹਨੂੰ tarbo ਵੀ ਲੱਗੀ ਹੈ, ਇਹਦੇ ਪੰਪ ਵੀ LT model 2004 model ਦਾ ਲਾਇਆ।
ਹਾਂ, ਇਹ ਵੀ ਦਿਖਾ ਦੇ ਚੰਨੀ, ਆ ਦੇ ਵੀਰੇ ਨੇ ਇਹ ਵੀ ਚੇਂਜ ਕਰਿਆ,
ਇਹਦੀ ਪਰਫਾਰਮੈਂਸ ਤੁਹਾਨੂੰ ਦਿਖਾਵਾਂਗੇ ਚੱਲਦੇ ਦੀ ਕਿਤੇ।
ਵਧੀਆ ਪੂਰਾ ਓਕੇ ਚੱਲ।
ਹਾਂ, ਇਹ ਉੱਤੋਂ ਥੋੜਾ ਜਿਹਾ ਵਿਚਾਰਾ ਇਹ ਬਣਾਉਣਾ, ਹੁਣ ਇਹਦੀ ਸ਼ਕਲ ਸ਼ੁਕਲ ਬਣਾ ਕੇ ਤੁਹਾਨੂੰ ਪੂਰਾ ਵਿਖਾਵਾਂਗੇ, ਪਰ ਇਹ ਵਿੱਚੋਂ ਐ ਬਣਾਇਆ ਵੈਸੇ ਸਿਰੇ ਤੋਂ ਸਿਰੇ ਤੱਕ ਕਿਤੇ ਵੀ ਕੋਈ ਆ।
ਹੂੰ ਹੂੰ
ਇਹਦੀ ਹੁੱਕ ਦਾ ਕੰਮ ਸੀ, ਆਪਾਂ ਕਦੇ ਕੱਚਾ ਦੇਖ ਲਾ ਵੀਰੇ, ਆ ਖਰਾਬ ਸੀ ਇਹਦੇ ਛੇਦ, ਉਹ ਨਵਾਂ ਲਿਆ ਕੇ ਲਾਤਾ ਜਗਾੜ ਹੁੱਕ ਸਾਰੀ।
ਹੂੰ ਹੂੰ। ਮੇਰੇ ਨੇ ਸਿਰੇ ਲਾਇਆ ਪਿਆ ਹੁੱਕ ਦਾ ਜੁਗਾੜ। ਆ ਜਾ ਵੀ।
ਹਾਂ, ਪੈਸੇ ਪੂਸੇ ਉਵੇਂ ਨਹੀਂ ਆਪਾਂ ਕੋਈ, ਉੱਤੋਂ ਜ਼ਰੂਰ ਥੋੜਾ ਜਿਹਾ ਲੱਗਦਾ, ਨਵਾਂ ਲਿਆ ਕੇ।
ਹੂੰ। ਇਹ ਵੀ ਓਰੀਜਨਲ ਏਜੰਸੀ ਚੋਂ ਹੀ?
ਹੈ ਨਹੀਂ, ਇਹ ਉੱਥੋਂ ਲਿਆ ਸਤਨਾਮ ਟਰੈਕਟਰਾਂ ਤੋਂ, ਬਰਨਾਲਿਓਂ।
ਇਹਦਾ ਸਮਾਨ ਵੀਰੇ ਬਾਹਰੋਂ ਓਰੀਜਨਲ ਮਿਲ ਜਾਂਦਾ? ਓਰੀਜਨਲ ਜਮਾ ਓਰੀਜਨਲ ਜੇ ਆਪਾਂ ਕਹਿ ਦਈਏ, ਜਿਵੇਂ ਹੁਣ ਆਪਾਂ ਇਹਦੇ ਕੰਮ ਕਰਦੇ ਪਏ ਹਾਂ, ਨਹੀਂ ਮਿਲਦਾ ਵੀ ਹਾਲੈਂਡ ਦਾ ਮਿਲ ਜਾਂਦਾ, ਵੀ ਇਹਦਾ ਸਮਾਨ ਨਹੀਂ ਆਪਾਂ ਨੂੰ ਮਿਲਣਾ।
ਕਿਹਦਾ? ਨਹੀਂ ਜੀ, ਨਹੀਂ ਮਿਲਦਾ ਜੀ, ਨਹੀਂ ਮਿਲਦਾ। ਹਾਲੈਂਡ ਦਾ ਮਿਲ ਜਾਂਦਾ। ਹੂੰ ਨਹੀਂ, ਉਹ ਨਹੀਂ ਮਿਲਣੇ ਪਾਰਟਸ।
ਹੂੰ
ਪਰ ਹੁਣ ਜਿਵੇਂ ਉਹ ਵੱਡੀਆਂ ਧਿਰਾਂ ਜਿਹੜੇ ਵੱਡੇ ਕਬਾੜੀ ਆ, ਉਹਨਾਂ ਨੇ 100 ਕਿੱਟ ਲੈ ਲਈ ਕੰਪਨੀ ਤੋਂ, 100 ਕਿੱਟ ਤੇ ਕੰਪਨੀ ਨੇ ਡਿਸਕਾਊਂਟ ਦੇ ਦੇਣਾ ਉਹਨਾਂ ਨੂੰ।
ਹੂੰ। ਹਾਂਜੀ।
ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਜਿਵੇਂ ਹੁਣ ਆਪਾਂ ਸ਼ੋਅ ਲੈ ਕੇ ਆਂਦੀ ਆ, ਸ਼ੋਅ 'ਚ 2000 2500 ਦਾ ਸਮਾਨ ਇਹੋ ਜਿਹਾ ਜਿਹੜਾ ਆਪਾਂ ਵਰਤਣਾ ਹੀ ਨਹੀਂਗਾ, ਉਹ ਫਿਰ ਉਹਨਾਂ ਦੇ ਕੰਮ ਆ ਜਾਂਦਾ।
ਹੂੰ ਹੂੰ
ਉਹ ਇਹੋ ਜਿਹੀਆਂ ਚੀਜ਼ਾਂ 'ਚ ਕਰ ਜਾਂਦੇ ਆ, ਕਿਉਂਕਿ 2000 ਜੇ 100 ਕਿੱਟ ਚੱਕੀ ਉਹਨਾਂ ਨੇ, 100 ਤਾਂ ਮਗਰ ਤੱਕ 4 ਜਾਂ 5% ਕੰਪਨੀ ਨੇ ਡਿਸਕਾਊਂਟ ਦੇਤਾ।
ਹੂੰ।
ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਉਹ ਫਿਰ ਆਪਾਂ ਕਹਿ ਦਿੰਦੇ ਵੀ ਉੱਥੋਂ ਮਿਲ ਗਿਆ ਸਮਾਨ।
ਸਹੀ ਗੱਲ ਹੈ ਵੀਰੇ। ਹੂੰ
ਹੁਣ ਉਹ ਕਿੱਟ 'ਚ ਸਪਰੇਅ ਆ, ਮਗਰਲੀ ਲਾਈਟ ਆ, ਸੀਟ ਕਵਰ ਆ, ਹੋਰ ਸਪਰੇਆਂ ਵੀ ਦਿੱਤੀਆਂ।
ਹੂੰ ਹੂੰ। ਇਹ ਰੰਗ ਵਾਲੀਆਂ ਸਪਰੇਆਂ ਵੀ ਦਿੱਤੀਆਂ।
ਵਧੀਆ ਯਾਰ।
ਤੇ ਉਹ ਹੁਣ ਜੇ ਸਪਰੇਅ ਉਹ 5-600 ਦੀ ਆ ਓਰੀਜਨਲ ਕੰਪਨੀ ਦੀ ਆ, ਜੇ ਪੰਜ ਸਪਰੇਆਂ 2000 ਦੀਆਂ ਸਪਰੇਆਂ ਬਚ ਗਈਆਂ।
ਹੂੰ, ਇੰਨੇ ਦੀ ਆ ਵੀਰੇ, ਹਾਂ।
ਉਹ ਜੇ ਕੋਈ John Deere ਦਾ ਸਮਾਨ ਰੱਖੀ ਬੈਠਾ, ਉਹ ਫਿਰ ਕੰਪਨੀ ਨਾਲ ਡੀਲ ਹੀ ਇਹੋ ਜਿਹੀ ਕਰਦਾ।
ਸਹੀ ਗੱਲ ਆ।
ਜਿਵੇਂ ਆਪਾਂ ਤਾਂ ਹੁਣ ਇੱਕ ਪੀਸ ਲਵਾਂਗੇ ਵੱਧ ਤੋਂ ਵੱਧ, ਤੇ ਜਿਹਦੀ ਦੁਕਾਨਦਾਰੀ ਉਹ 100 ਪੀਸ ਚੱਕ ਲੈਂਦਾ, ਫਿਰ ਉਹ ਅਲੱਗ-ਅਲੱਗ ਕਰਕੇ ਵੇਚੀ ਜਾਂਦਾ।
ਹੂੰ। ਸਹੀ ਗੱਲ ਆ।
ਜੇ ਤੁਸੀਂ ਕਹੋਗੇ ਵੀ ਇਹ ਊਂ ਕੰਪਨੀ ਮੇਰਾ ਨਹੀਂ ਮੰਨਦਾ ਵੀ ਮੈਂ ਕਿਸੇ ਆਹ ਦੁਕਾਨ ਤੋਂ ਮੋਗਿਓਂ ਕਿਤੋਂ ਮੈਨੂੰ ਪੈਸਟਨ ਮਿਲ ਜਾਣਗੇ, ਨਹੀਂ ਮਿਲਣਗੇ।
ਹੂੰ। ਨਹੀਂ ਮਿਲਣਾ। ਮੈਂ ਤਾਂ ਕਹਿੰਦਾ ਵੀਰੇ ਇਹਦਾ ਟਾਈਮ ਨਹੀਂ ਕੋਈ ਕਹਿ ਸਕਦਾ ਯਾਰ, ਹੈਗੇ ਆ ਜੁਗਾੜਬਾਜੀ ਕਿ ਨਹੀਂ ਇਹਦੀ ਲੱਗੂ
ਯਾਰ ਹੋ ਸਭ ਕੁਝ ਜਾਂਦਾ ਇੰਡੀਆ 'ਚ ਤਾਂ ਉਹ ਕੰਮ ਹੋ ਜਾਂਦੇ ਜਿਹੜੇ ਆਪਾਂ ਸੋਚ ਨਹੀਂ ਸਕਦੇ।
ਹੋ ਜਾਂਦਾ। ਹਾਂ
ਪਰ ਆਪਾਂ ਇਹ ਆਣੇ ਆ ਵੀ ਤੁਸੀਂ
ਵੀਰੇ, ਤੁਸੀਂ ਤਾਂ ਹੁਣ ਇਹਨੂੰ ਖੋਲਿਆ, ਇਹਦੀ ਇਹ ਕਿੰਨੀ ਪਾਵਰ ਚ ਆ? ਇਹ 53 10 ਨਾ?
ਇਹ 55 ਹਾਰਸ ਪਾਵਰ।
55। ਜੇ ਇਸੇ ਟਰੈਕਟਰ ਨੂੰ ਮੰਨ ਲਓ, ਕਿਉਂਕਿ ਅੱਜ ਕੱਲ੍ਹ ਸਾਰੇ ਵੀਰਾਂ ਦੇ ਦਿਮਾਗ 'ਚ ਇਹੀ ਚੱਲਦਾ ਹੁੰਦਾ, 50 ਤੇ 60 ਕਰ ਦਿਓ, 60 ਤੇ 70 ਕਰ ਦਿਓ। ਜੇ ਇਹਨੂੰ ਵੱਡਾ ਕਰਨਾ, ਕੀ ਕਰਨਾ ਪੈਣਾ ਸੀ? ਕੀ ਹੋਣਾ ਹੀ ਨਹੀਂ?
ਜਿਵੇਂ ਕੰਪਨੀ ਵੱਡਾ ਕਰਦੀ ਆ, ਕੰਪਨੀ ਤਾਂ ਪੰਪ 'ਚ ਫਰਕ ਪਾਉਂਦੀ ਆ।
ਹੂੰ
ਤੇ ਮੇਰੀ ਮੰਨਣੀ ਗੱਲ ਇਹ ਆ, ਆਪਾਂ ਜਿਹੜਾ ਹੁਣ ਹੁਣ ਦੇ ਹਿਸਾਬ ਨਾਲ ਡਿਜ਼ਾਈਨ ਡੀਜ਼ਲ ਇੰਜਣਾਂ ਦੇ ਵਿੱਚ ਆ,
ਹੂੰ ਹੂੰ
ਉਹ ਖਿਚਾਈ ਤਿੰਨਾਂ ਜਾਂ ਚਾਰਾਂ ਤਰੀਕਿਆਂ ਨਾਲ ਵੱਧ ਸਕਦੀ ਆ।
ਕਿੱਦਾਂ ਜੀ?
ਤੇ ਇਦੋਂ ਅਗਲਾ ਕੋਈ ਡਿਜ਼ਾਈਨ ਆ ਜੇ ਗੈਸ ਵਾਲਾ, ਉਹਦੀ ਨਹੀਂ ਗੱਲ ਕਰਦਾ। ਜਿਹੜਾ ਡੀਜ਼ਲ ਇੰਜਣ ਆ, ਇਹ 'ਚ ਜਿਹੜੀ ਹੁਣ ਚੀਜ਼ਾਂ ਕੰਮ ਕਰਦੀਆਂ, ਇੱਕ ਤਾਂ ਆਪਣਾ ਤੇਲ ਕੰਮ ਕਰਦਾ ਅੱਗ ਮਚਾਉਣ ਵਾਸਤੇ, ਇੱਕ ਹਵਾ ਕੰਮ ਕਰਦੀ ਹੈ,
ਹੂੰ ਹੂੰ ਹਾਂਜੀ ਵੀਰੇ, ਹਾਂਜੀ ਹਾਂਜੀ।
ਇੱਕ ਪੈਸਟਨ ਦਾ ਸਾਈਜ਼ ਕੰਮ ਕਰਦਾ।
ਹੂੰ, ਉਹਨੇ ਅੱਗ ਦੀ ਉੱਤੇ।
ਹਾਂ, ਉਹ ਤੁਸੀਂ ਵਾਲਾਂ ਨੂੰ ਇਹਦੇ ਹਵਾ ਵਾਲੇ ਪਾਸੇ ਹੀ ਮੰਨ ਸਕਦੇ ਆ ਆਪਾਂ। ਵਾਲਾਂ ਦਾ ਕੰਮ ਆ, ਜਦੋਂ ਪੈਸਟਨ ਪਿੱਛੇ ਜਾਂਦਾ ਉਦੋਂ ਉਹ ਵਾਲ ਨੇ ਖੁੱਲਣਾ ਹਵਾ ਵਾਲੇ ਨੇ, ਤਾਜੀ ਵਾਲੇ ਨੇ, ਤੇ ਜਦੋਂ ਪੈਸਟਨ ਚੱਲ ਗਿਆ ਉਦੋਂ ਦੋਨੇ ਬੰਦ ਹੋ ਜਾਣੇ ਆ।
ਹੂੰ ਹੂੰ
ਤੇ ਜਦੋਂ ਇਹ ਬੈਕ ਦੂਜਾ ਚੱਲਣ ਲੱਗਾ ਉਦੋਂ ਇੱਕ ਨੇ ਧੂੰਆਂ ਕੱਢ ਦੇਣਾ, ਉਹ ਵਾਲ ਖੁੱਲਣਾ। ਇਹਦਾ ਡਿਜ਼ਾਈਨ ਇਸ ਹਿਸਾਬ ਨਾਲ।
ਵੀ ਇਹਦੀ ਥਿਊਰੀ ਇਹਦੀ ਵੀਰਾ ਦੱਸਦਾ ਪਿਆ ਹਨਾ।
ਹਾਂ, ਇਹ ਇੱਥੇ ਆਪਾਂ ਜਿਹੜੀਆਂ ਪੁਸ਼ ਰਾਡਾਂ ਪਾਵਾਂਗੇ ਨਾ, ਉਹ ਇਸ ਹਿਸਾਬ ਨਾਲ ਸਾਰਾ ਡਿਜ਼ਾਈਨ ਕੀਤਾ ਹੋਇਆ।
ਹੂੰ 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 ਹੂੰ।
ਆਹ ਪੈਸਟਨ ਉੱਪਰ ਆਇਆ ਹੋਇਆ, ਇਹ ਇਸੇ ਪੰਪ ਦੇ ਉਸੇ ਪਲੰਜਰ ਨੇ ਇਹ ਤੇ ਸਪਰੇਅ ਕਰ ਦੇਣੀ।
ਜਿਹੜਾ ਪਿਸਟਨ ਉੱਤੇ ਆਊਗਾ, ਪਲੰਜਰ ਨੇ ਉੱਤੇ ਸਪਰੇ।
ਹਾਂ, ਉਸੇ ਪਲੰਜਰ ਨੇ ਕਰਨੀ। ਜੇ ਆਹ ਉੱਪਰ ਆਇਆ, ਆਹ ਤਿੰਨ ਹੀ ਇਹ ਆ ਤੇ ਤਿੰਨ ਹੀ ਇਹ ਨਾ, ਜੇ ਆਹ ਉੱਪਰ ਆਇਆ ਇਹਨੇ ਸਪਰੇਅ ਕਰਨੀ ਆ।
ਹਾਂ ਹਾਂ,
ਇੱਥੇ ਬਲਾਸਟ ਹੋ ਗਿਆ, ਥੱਲੇ ਉੱਠ ਗਿਆ।
ਠੀਕ ਹੈ ਵੀਰੇ। ਹਾਂ। ਹੂੰ ਹੂੰ
ਆਹ ਉਦੋਂ ਨੂੰ ਇੱਥੇ ਕੁ ਫਿਰਦਾ, ਇਹ ਪਹਿਲਾਂ ਕੰਮ ਕਰਕੇ ਗਿਆ ਆਪਦਾ, ਇਹਦਾ ਧੂਏ ਵਾਲਾ ਵਾਲ ਖੁੱਲ ਜਾਣਾ, ਇਹਨੇ ਧੂੰਆਂ ਬਾਹਰ ਕੱਢਤਾ।
ਹੂੰ ਹੂੰ
ਇਹਦਾ ਉਦੋਂ ਜਦੋਂ ਇਹ ਪਿੱਛੇ ਨੂੰ ਮੁੜੀ ਜਾਂਦਾ, ਇਹਦਾ ਹਵਾ ਵਾਲਾ ਖੁੱਲਿਆ ਵਾ, ਤਾਜੀ ਹਵਾ ਲੈਣ ਵਾਲਾ।
ਹੂੰ।
ਇਸੇ ਤਰ੍ਹਾਂ ਪ੍ਰੋਸੈਸ ਚੱਲਦਾ। ਆਹ ਕੰਮ ਕਰਕੇ ਉੱਠ ਗਿਆ, ਕਰਨ ਲੱਗਾ, ਆਹ ਕਰੀ ਜਾਂਦਾ, ਐਂ ਚੱਲਦਾ ਪ੍ਰੋਸੈਸ।
ਵੀ ਤਿੰਨੇ ਆਪੋ ਵਾਰੀ ਸਿਰ ਕੰਮ ਲੱਗੇ ਆ।
ਹਾਂ, ਹੁਣ ਕੰਪਨੀ ਜਿਹੜੀ ਕਬੋਟਾ ਚ ਉਹਨਾਂ ਨੇ ਵਾਲ ਚਾਰ ਕਰਤੇ, ਦੋ ਧੂਏ ਵਾਲੇ ਕਰਤੇ, ਦੋ ਸਾਹ ਵਾਲੇ ਕਰਤੇ।
ਹੂੰ।
ਸਿੱਧਾ ਜਿਹਾ ਹਿਸਾਬ ਤਰੀਕਾ ਉਹਨਾਂ ਨੇ ਉਸ ਤਰੀਕੇ ਨਾਲ ਵਧਾਤਾ।
ਬਰਾਬਰ ਹੋਇਆ ਜੀ।
ਵਧਾਉਣੀ ਹਵਾ ਹੀ ਆ, ਕੋਈ tarbo ਲਾਉਂਦਾ, ਕਿਸੇ ਨੇ ਵਾਲ ਵੱਡਾ ਕਰਤਾ, ਕਿਸੇ ਨੇ ਕੋਈ ਸਵਰਾਜ ਦੇ ਵਾਲ ਵੱਡੇ ਹੁੰਦੇ, ਬਹੁਤ ਵੱਡੇ ਹੁੰਦੇ ਵਾਲ, ਇਹਦੇ ਮੁਕਾਬਲੇ 'ਚ ਵੱਡੇ ਹੁੰਦੇ ਆ ਉਹਦੀਆਂ।
ਹੂੰ ਹੂੰ ਹੂੰ। ਠੀਕ ਆ ਵੀਰੇ।
ਵੀ ਮਕਸਦ ਸਾਰਿਆਂ ਦਾ ਇੱਕੋ ਆ।
ਕੰਮ ਤੁਸੀਂ ਦੇਖ ਲਓ ਵੀ ਦੋ ਤਿੰਨਾਂ ਚੀਜ਼ਾਂ ਨੇ ਕੰਮ ਕਰਨਾ, ਹਵਾ ਨੇ ਤੇ ਅੱਗ ਨੇ ਕੰਮ ਕਰਨਾ। ਉਹ ਤੁਸੀਂ ਇੱਥੇ ਕਿਵੇਂ ਵਧਾਉਣੇ ਆ, ਤੇਲ ਤੇ ਹਵਾ ਇੱਥੇ ਕਿਵੇਂ ਵਧਾਉਣੀ ਆ?
ਹੂੰ
tarbo ਲਾ ਕੇ ਵਧਾ ਲਓ, ਸੁਪਰ ਚਾਰਜਰ ਲਾ ਕੇ ਵਧਾ ਲਓ, ਵਾਲ ਵੱਡਾ ਕਰਕੇ ਵਧਾ ਲਓ, ਕੋਈ ਪੈਸਟਨ ਦਾ ਸਾਈਜ਼ ਵੱਡਾ ਕਰਕੇ ਵਧਾ ਲਓ।
ਹੂੰ
ਜਿਵੇਂ ਸੋਨਾਲੀਕਾ ਜਾਂ 911 ਚ ਉਹਦਾ ਸਾਈਜ਼ ਵੱਡਾ ਹੋ ਜਾਂਦਾ, ਉਹਦੇ ਸਾਈਜ਼ ਆਉਂਦੇ ਆ, ਪੈਸਟਨ ਦਾ ਸਾਈਜ਼ ਉਹ ਮਿਲ ਜਾਂਦਾ, ਕੋਈ 100 ਦਾ ਕਰਦਾ, ਕੋਈ 105 ਦਾ ਕਰਦਾ।
ਹੂੰ। ਜਿਹੜੇ 911 ਦੀ ਆਪਾਂ ਗੱਲ ਹੈ ਹੁਣ, ਗ੍ਰੈਂਡ ਆਹ ਚੀਜ਼ ਕਰਕੇ ਪਿਸਟਨ ਵੱਡਾ ਕਰਦੇ ਆ ਵੀਰੇ।
ਹਾਂ, ਉਹਦੀ ਬਣੀ ਤਣੀ ਕੰਪਨੀ ਵੱਲੋਂ, ਜਿਵੇਂ ਆਪਾਂ ਕਹਿ ਦਈਏ 105 ਨੰਬਰ ਪਾਉਣਾ, ਉਹਦੀ ਸਲੀਵ ਵੀ ਮਿਲ ਜਾਣੀ ਓਡੀ ਤੇ ਉਹਦੀ ਪੈਸਟਨ ਵੀ ਓਡਾ ਮਿਲ ਜਾਣਾ।
ਹੂੰ
ਉਹਦਾ ਮੈਂ ਬਹੁਤ ਕੰਮ ਜ਼ਿਆਦਾ ਨਹੀਂ ਕੀਤਾ, ਮੈਂ ਗਲਤ ਹੋ ਸਕਦਾ।
ਹੂੰ
ਸ਼ਾਇਦ ਉਹਨੂੰ ਪਹਿਲਾਂ ਸਾਈਜ਼ ਨੂੰ ਵੱਡਾ ਕਰਕੇ ਉਹਦੇ ਵਿੱਚ ਪਾਉਂਦੇ ਜਾਂ ਉਹ ਉਨੀ ਪਤਲੀ ਹੋਈ ਜਾਂਦੀ ਆ, ਉਹਦਾ ਸਾਈਜ਼ ਵੱਡਾ ਹੋ ਜਾਂਦਾ ਪੈਸਟਨ ਦਾ, ਉਹ ਉੱਥੇ ਹਵਾ ਵੱਧ ਗਈ ਨਾ।
ਹੂੰ ਹੂੰ ਹੂੰ।
ਹੋਰ ਕੋਈ ਤਰੀਕਾ ਨਹੀਂ, ਜਾਂ ਤਾਂ ਆਪਾਂ ਨੂੰ ਹਵਾ ਵਧਾਉਣੀ ਪਊਗੀ ਜਾਂ ਡੀਜ਼ਲ ਵਧਾਉਣਾ ਪਊ। ਇੱਕ ਹੋਰ ਚੀਜ਼ ਕੰਮ ਕਰਦੀ, ਇੱਕ weight ਕੰਮ ਕਰਦਾ,
ਵੇਟ ਟਾਇਰਾਂ ਤੇ?
ਫਰਾਈ ਵੀਲ, ਜਿਵੇਂ ਫਰਾਈ ਵੀਲ, ਜਿਵੇਂ ਆਈਸ਼ਰ ਦੇ ਕੰਮ ਕਰਦਾ, ਆਈਸ਼ਰ ਦਾ ਫਰਾਈ ਵੀਲ ਆ ਵੱਡਾ, ਉਹ ਕੰਮ ਕਰਦਾ।
ਅੱਛਾ, ਫਲਾਈ ਵੀਲ। ਹਾਂ ਹਾਂ। ਇਹਨਾਂ ਦੇ ਫਲਾਈ ਵੀਲ ਵੀਰੇ ਇਹਦੇ ਚ ਆਪਣੇ ਕਲੱਚ ਪਲੇਟ ਚ?
ਹਾਂ, ਜਿਹੜਾ weight ਹੁੰਦਾ ਨਾ, ਜਿਵੇਂ ਉਹ ਮੇਰਾ ਟਰੈਕਟਰ ਸੀਗਾ ਜਦੋਂ ਉਹ ਸਿੰਗਲ ਕਲੱਚ ਸੀਗਾ, ਸਿੰਗਲ ਕਲੱਚ ਮੈਂ ਪਹਿਲਾਂ ਡਬਲ ਕੀਤਾ, ਬਾਕੀ ਕੰਮ ਬਾਅਦ ਚ ਕੀਤਾ, ਪਹਿਲਾਂ ਸਿੰਗਲ ਤੋਂ ਡਬਲ ਕੀਤਾ।
ਹਾਂ। ਹੂੰ। ਡਬਲ ਕਰਤਾ।
ਜਦੋਂ ਡਬਲ ਕੀਤਾ ਪਿਕਅਪ ਘਟ ਗਈ, ਖਿਚਾਈ ਵੱਧ ਗਈ।
ਅੱਛਾ, ਵੀ ਜਿਵੇਂ ਝਟਕਾ ਘਟ ਗਿਆ ਤੇ ਜ਼ੋਰ ਉਧਰ।
ਹਾਂ, ਉਹ ਜਿਵੇਂ ਅੱਗੇ ਫੁਰਤੀ ਨਾਲ ਵੱਧਦਾ ਸੀ, ਉਹ ਕੰਮ ਘਟ ਗਿਆ ਇਹਦਾ ਜਦੋਂ ਡਬਲ ਕਲੱਚ ਕੀਤਾ।
ਹਾਂ ਹਾਂ ਹਾਂ।
ਤੇ ਜਦੋਂ ਇਹ ਜਿਵੇਂ ਦਬਣੋਂ ਹਟ ਗਿਆ, ਖਿਚਾਈ ਇਹਦੀ ਖੜਨ ਦੀ ਸ਼ਮਤਾ ਵੱਧ ਗਈ, ਜਿਵੇਂ ਇੱਕ ਥਾਂ ਤੇ ਖੜਾ ਰਹਿੰਦਾ, ਅੱਗੇ ਜਿੱਥੇ ਮਰਦਾ ਸੀ ਉੱਥੇ ਮਰਦਾ ਨਹੀਂ ਸੀ।
ਹੂੰ। ਮਰ ਜਾਂਦਾ।
ਉਹ ਜਿਹੜਾ weight ਆ, ਜਦੋਂ ਹੁਣ ਆਪਾਂ ਰੇਸ ਕਰਦੇ ਸੀ ਉਹਨੂੰ ਗੇੜਾ ਪਾਉਣਾ ਪੈਂਦਾ ਸੀ, ਉਹਦੀ ਪਿਕਅਪ ਘਟ ਗਈ। ਜਦੋਂ ਉਹਦਾ ਗੇੜਾ ਬਣਿਆ ਵਿਆ ਉਦੋਂ ਕੰਮ ਵੱਧ ਕਰਦਾ ਸੀ, ਉਹ 15-20 ਕਿਲੋ weight ਵੱਧ ਜਾਂਦਾ।
ਹੂੰ। ਤੇ ਫਿਰ ਉਹ ਦਬ ਜਾਣੀ ਆਇਸ਼ਰ ਵਾਂਗੂ ਹੀ।
ਹਾਂ, ਉਹ ਚ ਜਦੋਂ ਡਬਲ ਕਲੱਚ ਕਰਦੇ 10 ਤੋਂ 15 ਕਿਲੋ weight ਵੱਧ ਜਾਂਦਾ।
ਮੈਂ ਤੁਹਾਡੀ ਗੱਲ 'ਚ ਹੀ ਗੱਲ ਕੱਢਦਾ, ਆਪਣੇ ਹੁਣ ਵੀਰ ਜਿਹੜੇ ਵੀਡੀਓ ਦੇਖਦੇ ਪਏ ਉਹਨਾਂ ਨੇ ਇਹ ਵੀ ਗੱਲ ਕਹਿਣਾ ਵੀ ਫਰਾਈ ਵੀਲ ਅਸੀਂ ਵੱਡਾ ਹੋਰ ਲੈ ਕੇ ਪਾ ਲਈਏ, ਮਿਲ ਜਾਂਦੇ ਆ ਕਿ ਨਹੀਂ?
ਉਹ ਜੁਗਾੜ ਕਰਨਾ ਪੈਂਦਾ, ਬਹੁਤ ਕੁਛ ਕਰਦੇ ਆ, ਕੰਮ ਕਰਦਾ। ਆਪਾਂ ਇੰਜਣ ਦੇਖੇ ਆਪਣੇ ਜਿਹੜੇ ਖੇਤਾਂ 'ਚ ਹੁੰਦੇ ਸੀ, ਉਹਨਾਂ ਦੇ ਵੀਲ ਲਾ ਦੋ ਤੁਸੀਂ, ਉਹਨਾਂ ਤੋਂ ਕੋਈ ਕੰਮ ਕਰਾ ਕੇ ਵੇਖੋ, ਵੀਲ ਨਾਲ ਹੀ ਕੰਮ ਕਰਦਾ।
ਹੂੰ। ਹਾਂ, ਉਦਾਂ ਤਾਂ ਕਰਨਾ।
ਪੁਰਾਣੇ ਜਿਹੜੇ ਫਰਾਟੇ ਹੁੰਦੇ ਸੀ ਮੋਟਰਾਂ ਤੇ ਚੱਲਦੇ ਸੀ, ਜਿਹਨੂੰ ਆਪਾਂ ਟੋਕਾ ਕਹਿ ਦਿੰਦੇ ਆ, ਕੋਈ ਹੜੰਬਾ ਕਹਿ ਦਿੰਦਾ, ਉਹਨਾਂ ਤੇ ਵੀਲ ਲੱਗਾ ਹੁੰਦਾ ਸੀਗਾ।
ਹੂੰ ਹੂੰ ਹੂੰ
ਇੱਕ ਇੰਜਣ ਆਉਂਦਾ ਸੀਗਾ ਪਾਕਿਸਤਾਨ 'ਚ ਬਹੁਤ ਚੱਲਦੇ ਉਹ, ਆਪਣੇ ਇੱਥੇ ਦੌਲਤਪੁਰੇ ਚੱਕੀ ਤੇ ਵੀ ਲੱਗਾ ਸੀਗਾ, ਉਹਨੂੰ ਕਾਲੇ ਤੇਲ ਤੇ ਚਲਾਉਂਦੇ ਹੁੰਦੇ, ਕਾਲੇ ਤੇਲ ਵਾਲਾ ਇੰਜਣ ਕਹਿੰਦੇ, ਕੋਈ ਧੂਤੂ ਵਾਲਾ ਇੰਜਣ ਕਹਿੰਦਾ ਸੀ।
ਹੂੰ ਹੂੰ।
ਉਹਦਾ ਵੀਲ ਹੀ ਟਾਇਰ ਜਿੱਡਾ ਹੁੰਦਾ ਸੀ।
ਅੱਛਾ, ਐਡਾ ਵੀ?
ਹਾਂ, ਬਹੁਤ ਕਾਲੇ ਤੇਲ ਤੇ ਚੱਲਦਾ ਸੀ। ਜਿਹੜਾ ਆਪਣਾ ਤੇਲ ਆ ਕੱਢਿਆ ਹੋਇਆ ਨਾ, ਇਹਦੇ ਚੋਂ ਕੱਢਦੇ, ਉਹਦੇ ਤੇ ਚੱਲਦਾ ਉਹ।
ਹੂੰ।
ਤੁਸੀਂ ਪਾਕਿਸਤਾਨ ਚੱਲਦੇ ਵੇਖਿਓ, ਮੋਟਰਸਾਈਕਲ ਦੇ ਟਾਇਰ ਨਾਲ ਸਟਾਰਟ ਕਰਦਾ।
ਹਾਂ, ਚੱਕੇ ਨਾਲ ਸਟਾਰਟ ਕਰਦੇ ਆ, ਹਾਂ।
ਹਾਂ, ਉਹਦੀ ਖਿਚਾਈ ਵੀਲ ਨਾਲ ਹੀ ਆ, ਉਹ ਜਦੋਂ ਆਉਂਦਾ ਉਦੋਂ ਮਾੜਾ ਧੱਕਾ ਲਾ ਛੱਡਦਾ।
ਗੇੜਾ ਪੈ ਗਿਆ। ਹੂੰ।
ਬਹੁਤ ਕੰਮ ਲੈਂਦੇ। ਇਹ ਦੋ ਚਾਰ ਚੀਜ਼ ਉਹ ਇੱਥੇ ਹੀ ਕਰਦੇ ਅੰਗਰੇਜ਼। ਜਿਵੇਂ ਹੁਣ ਆ ਆਪਾਂ ਜੇ ਕਿਸੇ ਨੂੰ ਕਹਿੰਦੇ ਮੋਡੀਫਿਕੇਸ਼ਨ ਕੀ ਕਰਦੇ ਆ, ਆਹ ਕੇਮ ਸ਼ਾਫਟ ਆ ਇਹਦੀ, ਕੇਮ ਸ਼ਾਫਟ ਆ ਇਹਦੇ ਥੱਲੇ, ਇਹਦੇ ਥੱਲੇ ਚੱਲਦੀ ਆ।
ਹੂੰ ਹੂੰ ਹੂੰ। ਸੱਚ ਹਾਂ, ਉਹ ਵੀ ਕਹਿੰਦੇ ਚੇਂਜ ਕਰਿਆ, ਪਾਵਰ ਵੱਧਦੀ ਆ।
ਹਾਂ, ਉਹ ਉਹਦੀ ਟੋ ਵਧਾ ਦਿੰਦੇ ਆ। ਜਿਵੇਂ ਹੁਣ ਆਪਣਾ ਹਵਾ ਜਿਹਨੇ ਆਕਸੀਜਨ ਵਾਲਾ ਵਾਲ ਆ ਜਿਹੜਾ, ਉਹਨੇ ਸੈਕਿੰਡਾਂ ਦੇ ਹਿਸਾਬ ਨਾਲ ਥੋੜਾ ਟਾਈਮ ਖੁੱਲਣਾ, ਜਦੋਂ ਉਹਦੀ ਟੋ ਵੱਧ ਗਈ ਉਹ ਥੋੜਾ ਟਾਈਮ ਵੱਧ ਟਾਈਮ ਖੁੱਲਣ ਲੱਗ ਪੈਂਦਾ।
ਹੂੰ। ਹਾਂਜੀ ਵੀਰੇ।
ਇਹੋ ਜਿਹੀਆਂ ਸੈਟਿੰਗਾਂ ਹੋ ਜਾਂਦੀਆਂ।
ਹੂੰ।
ਉਹਦੀ ਟੋ ਵੱਡੀ, ਜਿਵੇਂ ਹੁਣ ਕਈਆਂ ਚ ਕੇਮ ਸ਼ਾਫਟ ਚ ਨੁਕਸ ਆ ਗਿਆ ਸੀਗਾ, ਉਹ ਫਿਰ ਕਿਤੇ ਧੂਏ ਵਾਲਾ ਘੱਟ ਖੁੱਲਦਾ ਸੀ ਜਾਂ ਕਿਵੇਂ।
ਹਾਂਜੀ।
ਮੈਂ ਐਗਜ਼ਾਮਪਲ ਜੱਟਾਂ ਵਾਲੀ ਦਿੰਨਾ ਥੋੜੀ ਜੀ।
ਨਹੀਂ ਨਹੀਂ, ਸਿੱਧਾ ਹੀ ਸਿੱਧਾ ਹੀ, ਕੋਈ ਗੱਲ ਨਹੀਂ।
ਹਾਂ,
ਜਿਹੜੇ ਵੀਰਾਂ ਨੇ ਸਮਝਣਾ ਆਪਣੇ ਸਮਝ ਹੀ ਲੈਣਾ, ਜਿੰਨਾ ਨੁਕਸ ਕੱਢਣਾ ਉਹਨਾਂ ਕੱਢ ਹੀ ਦੇਣਾ।
ਇੱਥੇ ਆ ਜਾ ਤਾਂ ਵਿਖਾਵਾਂ ਕੇਮ।
ਆ ਜਾ ਆਪਣੇ ਚ ਨਹੀਂ,
ਹਾਂ, ਇਹਦੇ ਥੱਲੇ ਕੇਮ ਸ਼ਾਫਟ ਆ।
ਥੋੜੀ ਉੱਪਰੋਂ ਹੀ ਦਿਖਾਈ ਜਾਣੀ ਆ, ਵਿੱਚ ਦਿਸਣੀ ਨਹੀਂ।
ਹਾਂ, ਉਹ ਚ ਨਾ ਐ ਟੋ ਐ ਬਣੀਆਂ ਹੁੰਦੀਆਂ ਢਲਾਣਾ ਜੀਆਂ, ਉਹਦੇ ਹਿਸਾਬ ਨਾਲ ਇਹਨੂੰ ਉਹਨੇ ਤਾਂ ਠਾਂ ਕਰਨਾ।
ਹੂੰ
ਇਹ ਚ ਪੁਸ਼ ਰਾਡ ਆ, ਉਹ ਟੈਪਟ ਨਾਲ ਜੁਆਇੰਟ ਆ, ਉਹਨੇ ਵਾਲ ਖੋਲਣਾ ਕਿਹੜਾ, ਮੈਂ ਕਦੋਂ ਕਿੰਨਾ ਟਾਈਮ ਖੋਲਣਾ, ਇਹਨੇ ਕਰਨਾ ਐਡਜਸਟ।
ਹੂੰ। ਉਹਨੇ ਕਰਨਾ। ਜ਼ੋਰ ਵਧਾਉਣ ਲਈ ਮਤਲਬ ਤਿੰਨ ਚਾਰ, ਜ਼ਿਆਦਾ ਤਾਂ ਦੋ ਚੀਜ਼ਾਂ ਹੀ ਨੇ, ਅੱਗ ਤੇ ਹਵਾ।
ਹਾਂ ਹਾਂ, ਨਾ ਡੀਜ਼ਲ ਤੇ ਹਵਾ।
ਡੀਜ਼ਲ ਤੇ ਹਵਾ, ਉਹੀ ਅੱਗ ਹੀ ਹੋ ਗਈ, ਡੀਜ਼ਲ ਨੇ ਅੱਗ ਬਾਲਤੀ।
ਹਾਂ ਹਾਂ ਹਾਂ
ਵੀ ਅੱਗ ਤੇ ਹਵਾ ਤੇ ਡੀਜ਼ਲ ਤੇ ਉਹਨੇ ਹਵਾ ਨੇ, ਦੋ ਚੀਜ਼ਾਂ ਨੇ।
ਹਾਂ
ਉਹਨਾਂ ਚੀਜ਼ਾਂ ਨੂੰ ਵਧਾਉਣ ਲਈ ਇੱਥੇ ਜੋ ਚੀਜ਼ਾਂ ਮਤਲਬ ਆਪਾਂ ਕਰ ਸਕਦੇ ਹਾਂ, ਕਰ ਸਕਦੇ।
ਹਾਂ, ਉਦੋਂ ਅੱਗੇ ਫਰਾਈ ਵੀ ਉਹ ਕੋਈ ਹਰ ਇੱਕ ਦਾ ਤਰੀਕਾ ਵੱਖੋ ਵੱਖਰਾ। ਜਿਵੇਂ ਹੁਣ ਆਪਾਂ ਤੁਹਾਨੂੰ ਮੈਂ ਉਦੋਂ ਵੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਜਿਹੜਾ tarbo ਸੀਗਾ, tarbo ਬਹੁਤ ਚੀਜ਼ਾਂ ਲਾਸ ਕਰ ਦਿੰਦਾ ਵਿੱਚੋਂ।
ਹੂੰ ਹੂੰ। ਕਰਦਾ।
ਹਾਂ, ਜਿਵੇਂ ਜਿੰਨੀ ਹਵਾ ਉਹਨੇ ਖਿੱਚੀ ਓਨੀ ਉਹ ਤੋਂ ਧੱਕੀ ਨਹੀਂ ਜਾਂਦੀ, ਕਿਉਂਕਿ ਕੁਝ ਤਾਂ ਹਵਾ ਗਰਮ ਹੋ ਜਾਂਦੀ ਆ, ਗਰਮ ਹੋ ਕੇ ਘਟ ਜਾਂਦੀ ਆ।
ਹੂੰ। ਸਹੀ ਗੱਲ ਹੈ ਵੀਰੇ। ਹੂੰ ਹੂੰ
ਜਿਹੜਾ ਸੁਪਰ ਚਾਰਜਰ ਆ, ਮੈਂ ਇੱਕ ਹਾਲੈਂਡ ਤੇ ਲੱਗਾ ਵੇਖਿਆ, ਮੁੰਡੇ ਲਾਈ ਫਿਰਦੇ ਆ, ਪਤਾ ਨਹੀਂ ਕਿੱਥੋਂ ਦੇ ਉਹ।
ਹੂੰ
ਸੁਪਰ ਚਾਰਜਰ ਆ, ਉਹ ਬੈਲਟ ਨਾਲ ਚੱਲਦਾ। ਆਮ ਜਿੰਨੀਆਂ ਆਪਾਂ ਬਾਹਰ ਗੋਰਿਆਂ ਦੀਆਂ ਕਾਰਾਂ ਨਹੀਂ ਵੇਂਦੇ, ਉਹ ਤਿੰਨ ਲੱਗੇ ਹੁੰਦੇ ਬਰਨਟ ਤੋਂ ਬਾਹਰ, ਸੁਪਰ ਚਾਰਜਰ ਕਹਿੰਦੇ ਉਹਨੂੰ।
ਹੂੰ ਹੂੰ ਹੂੰ।
ਉਹ ਬੈਲਟ ਨਾਲ ਡਰਾਈਵ ਹੁੰਦਾ,
ਮੈਂ ਵੀ ਪੁੱਛਣ ਹੀ ਲੱਗਾ ਸੀ ਵੀ ਉਹ ਹੁੰਦਾ ਕੀ ਆ, ਵੀ ਉਹ ਇੱਕ ਹਿਸਾਬ ਦਾ tarbo type ਕੁਛ
ਉਹ ਬੈਲਟ ਨਾਲ ਡਰਾਈਵ ਹੁੰਦਾ। ਹਾਂ, ਉਹ tarbo ਦਾ ਵੀ ਉੱਪਰਲਾ ਹੈ।
ਉੱਪਰਲਾ ਵਰਜਨ ਆ ਗਿਆ।
ਜਿਵੇਂ ਪਹਿਲਾਂ ਆਪਾਂ ਕਹਿੰਦੇ ਰੂਟਾਵੇਟਰ, ਫਿਰ ਸੁਪਰ ਸੀਡਰ ਆ ਗਿਆ, ਹੁਣ ਸਮਾਰਟ ਸੀਡਰ ਆ ਗਿਆ।
ਹੂੰ। ਹਾਂ।
ਉਹ ਆਏ ਆ ਵੀ ਉਹ tarbo ਆ, ਉਹ tarbo super tarbo ਐਂ ਕਹਿ ਸਕਦੇ ਆ।
ਹੂੰ
ਉਹ ਇਹਨੂੰ ਤੇ ਇਹਦਾ ਧੂੰਆਂ ਹੀ ਘਮਾਉਂਦਾ ਇਹ tarbo ਨੂੰ, ਉਹਨੂੰ ਬੈਲਟ ਘਮਾਉਂਦੀ ਆ।
ਹੂੰ ਹੂੰ
ਜਿਵੇਂ ਆਪਾਂ ਉਹ ਬੈਲਟ ਚੜਾ ਦਈਏ, ਇੱਥੋਂ ਇੱਕ ਪੁਲੀ ਲਾ ਕੇ ਉਹਨੂੰ ਘੁਮਾ ਦਈਏ।
ਹੂੰ ਹੂੰ। ਉਹ ਦੇਖੀ ਆਪਾਂ, ਮੈਂ ਵੀ ਦੇਖਿਆ।
ਹਾਂ ਹਾਂ, ਉਹਦਾ ਡਿਜ਼ਾਈਨ ਇਸ ਹਿਸਾਬ ਨਾਲ ਹੋਇਆ ਹੋਇਆ।
ਹੂੰ
ਜੇ ਤੁਸੀਂ ਲੈਫਟ ਪੰਪ ਖੋਲ ਕੇ ਦੇਖੋਗੇ ਨਾ, ਮੈਂ ਉਹਨੂੰ ਦੇਖਦਾ ਰਹਿੰਦਾ ਸਰਚ।
ਹੂੰ।
ਲੈਫਟ ਪੰਪ ਆਪਣਾ ਜਿਵੇਂ ਕੰਮ ਕਰਦਾ, ਦੋ ਗਰਾਰੀਆਂ ਦੇ ਵਿੱਚ ਦੀ ਤੇਲ ਜਾਂਦਾ, ਜਿਵੇਂ ਆਪਣੇ ਦੰਦੇ ਨਹੀਂ ਆਏ, ਦੰਦਿਆਂ ਦੇ ਸੰਨ ਵਿੱਚ ਦੀ ਤੇਲ ਜਾਂਦਾ, ਉਹ ਹਵਾ ਨੂੰ ਵੀ ਐਂ ਭੇਜਦਾ, ਨੱਪਦਾ ਨਹੀਂ, ਕੰਪਰੈਸ ਨਹੀਂ ਕਰਦਾਗਾ
ਹਾਂਜੀ। ਹਾਂ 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 ਹਾਂ। ਵੀ ਉਹ ਪੱਖੇ ਨੂੰ, ਪੱਖਾ ਲਾ ਲਓ, ਗਰਾਰੀਆਂ ਲਾ ਲਓ, ਐਂ ਹਵਾ ਨੂੰ।
ਉਹਦੀ। ਹਾਂ, ਉਹ ਉਹਦੀ ਇਸ ਹਿਸਾਬ ਨਾਲ ਡਿਜ਼ਾਈਨਿੰਗ ਆ, ਉਹ ਕੰਪਰੈਸ ਨਹੀਂ ਕਰਦਾ ਹਵਾ ਨੂੰ, ਨੱਪਦਾ ਨਹੀਂਗਾ, ਘੁੱਟਦਾ ਨਹੀਂਗਾ।
ਹੂੰ
ਘੁੱਟ ਕੇ ਗਰਮ ਹੋ ਜਾਣੀ ਆ, ਫਿਰ ਘਟ ਜਾਊਗੀ ਫਿਰ, ਕਿਉਂਕਿ ਹਵਾ ਫੈਲਦੀ ਆ।
ਹੂੰ ਹੂੰ ਹੂੰ।
ਉਹ ਨੱਪਦਾ ਨਹੀਂਗਾ, ਉਹ ਉਵੇਂ ਹੀ ਭੇਜ ਦਿੰਦਾ।
ਠੀਕ ਆ ਵੀਰੇ।
ਉਹ ਉਹਦੀ ਖਾਸੀਅਤ ਆ, ਉਹ ਡਿਜ਼ਾਈਨ ਹੀ ਇਸ ਹਿਸਾਬ ਨਾਲ ਹੋਇਆ। ਬਹੁਤ ਕੋਸਟਲੀ ਹੋਊਗਾ, ਸੌਖਾ ਨਹੀਂ ਮਿਲਣਾ ਆਪਣੇ ਨੂੰ।
ਆਪਣੇ ਤਾਂ ਕਿੱਥੇ ਮਿਲਣਾ, ਉਹ ਵੀ ਵੀਰਾਂ ਨੂੰ ਕਿਤੋਂ ਬਾਹਰੋਂ ਹੀ ਲਿਆ ਕੇ ਦਿੱਤਾ ਹੋਣਾ।
ਆ
ਆ ਜਾ ਛਾਵੇਂ ਤੋਂ ਹੀ।
ਹਾਂ ਹਾਂ
ਉਹ ਵੀਰਾਂ ਨੂੰ ਵੀ ਕਿਤੇ ਲਿਆ ਕੇ ਦਿੱਤਾ ਹੋਣਾ ਕਿਸੇ ਨੇ। ਆ ਇਹਦਾ ਆ ਗਿਆ ਹੈੱਡ ਵੀਰੇ, ਇਹਨਾਂ ਦਾ ਵੀ ਮਾੜਾ ਦੱਸ ਹੀ ਦਿਓ ਯਾਰ ਮੇਰੇ ਵੀਰ ਨਾ, ਜਿਵੇਂ ਤੁਸੀਂ ਪੰਪ ਦੱਸਿਆ, ਪਲੰਜਰ ਤਾਂ ਚਲੋ ਚੇਂਜ ਹੋ ਜਾਂਦੇ ਆ ਹਨਾ, ਚੇਂਜ ਕਰਾ ਕੇ ਵੱਡੇ ਪਵਾ ਲਏ, ਦੂਜੇ ਪਵਾ ਲਏ।
ਹਾਂ ਹਾਂਜੀ ਹਾਂ।
ਨਿਊਜ਼ਲਾਂ ਦਾ ਪ੍ਰੈਸ਼ਰ ਕਹਿੰਦੇ ਵਧਾਉਣਾ ਹੁੰਦਾ ਹਨਾ, ਜਿੰਨਾ ਕਿ ਮੈਨੂੰ ਪਤਾ, ਵੀਰਾਂ ਨੂੰ ਵੀ ਪਤਾ ਹੈਗਾ, ਕਿਉਂਕਿ ਮੈਨੂੰ ਜਿੰਨੇ ਕੁ ਫੋਨ ਆਉਂਦੇ ਹੁੰਦੇ ਆ।
ਇਹ ਗ੍ਰੈਂਡ ਨਹੀਂ ਹੁੰਦੀ, ਆਹ ਨਿਊਜ਼ਲ ਨਹੀਂ ਗ੍ਰੈਂਡ ਹੁੰਦੀ।
ਮੈਨੂੰ ਇਹ ਸਵਾਲ ਕਰਦੇ ਹੁੰਦੇ ਆ ਵੀਰ ਜਿਵੇਂ ਫੋਨ ਤੇ ਵੀ ਯਾਰ ਨਿਊਜ਼ਲਾਂ ਦਾ ਪ੍ਰੈਸ਼ਰ ਕਿੰਨਾ ਰੱਖੀਏ, ਉਹਦਾ ਕੀ ਮਤਲਬ ਹੁੰਦਾ ਫਿਰ?
ਉਹਦੇ ਬਾਰੇ ਮੈਨੂੰ ਘੱਟ ਨੌਲੇਜ ਆ ਉਸਤਾਦ। ਉਹ ਪੰਪਾਂ ਵਾਲੇ ਬੰਦੇ ਅਮਨੇ ਕਿੱਥੇ ਚੱਲੇ ਬਾ ਠੀਕ ਆ।
ਉਹਦੇ ਬਾਰੇ ਘੱਟ, ਉਹ ਮਤਲਬ ਪੰਪ ਵਾਲੇ ਵੀਰ ਹੀ ਦੱਸ ਸਕਦੇ ਆ।
ਹਾਂ, ਉਹਦੇ ਬਾਰੇ ਆਪਾਂ ਜਿਹੜੀ ਚੀਜ਼ ਬਾਰੇ ਨੌਲੇਜ ਨਹੀਂ ਗੀ।
ਹੂੰ
ਜਿਹੜੀ ਇਹ ਨਿਊਜ਼ਲ ਆਉਂਦੀ ਸੀ, ਇਹਦੇ ਪੈਲਸਨ ਵਾਲੀ ਨਿਊਜ਼ਲ ਕਹਿੰਦੇ ਇਹਨੂੰ, ਇਹ ਗ੍ਰੈਂਡ ਨਹੀਂ ਹੁੰਦੀ।
ਹੂੰ
ਜਿਹੜੀ ਹੁਣ John Deere ਚ ਆ ਰਹੀ ਆ CRD ਤੋਂ ਪਹਿਲਾਂ, ਜਿਵੇਂ 12 ਤੋਂ ਬਾਅਦ ਚ, ਉਹਦੇ ਮੋਟੀ ਆਉਂਦੀ, ਉਹ ਆਮ ਆਪਾਂ ਮਕੈਨਿਕ ਤੋਂ ਠੀਕ ਕਰਾ ਲੈਂਦੇ ਆ।
ਹੂੰ ਹੂੰ ਹੂੰ
ਇਹ ਨਵੀਂ ਹੁਣ ਪੈਣੀ ਹੈ, ਇਹਨੂੰ ਸਾਫ਼ ਸੁਥਰੀ ਜਾਂ ਕਰਕੇ ਜਾਂ ਗ੍ਰਾਈਂਡ ਕਰਕੇ ਜਾਂ ਕੋਈ ਇਹਨੂੰ ਰਿਪੇਅਰ ਨਹੀਂ ਕਰ ਸਕਦੇ ਆਪਾਂ।
ਵੀ ਇਹ ਨਵੀਂ ਹੀ ਪੈਣੀ ਆ।
ਹਾਂ, ਜੇ ਖਰਾਬ ਹੁੰਦੀ ਆ, ਪਹਿਲੀ ਗੱਲ ਖਰਾਬ ਨਹੀਂ ਹੁੰਦੀ।
ਇਹ ਹੈ ਕਿੰਨੇ ਕੁ ਦੀਆਂ ਨੇ ਉਹਦੇ ਆਈਡੀਆ?
ਇਹਦੀ ਨਿਊਜ਼ਲ ਤਕਰੀਬਨ 6 ਤੋਂ 9000 ਦੇ ਵਿੱਚ ਇੱਕ ਹੋਊਗੀ,
ਇੱਕ
ਮੈਂ ਗਲਤ ਹੋ ਸਕਦਾ।
ਉਹ ਕੋਈ ਨਹੀਂ, ਉੱਤੇ ਥੱਲੇ ਥੋੜਾ ਬਹੁਤਾ ਹੋ ਜਾਂਦਾ, ਉਹ ਤਾਂ ਚੱਲਦਾ ਹੀ ਰਹਿੰਦਾ।
ਹਾਂ ਹਾਂ ਹਾਂ, ਪਰ ਜਦੋਂ ਉਦੋਂ 6000 ਦੀ ਸੀ ਇੱਕ,
ਹੂੰ
18,000 ਦੀਆਂ ਤਿੰਨ ਲਿਆਂਦੀਆਂ ਸੀ ਕੰਪਨੀ ਚੋਂ, ਮੈਨੂੰ ਪੱਕਾ ਨਹੀਂ ਯਾਦਗਾ ਹੁਣ ਵਾਲੀ।
ਹੂੰ 6 30 18, 6 ਤੋਂ ਨਹੀਂ 12, 6 30 18, ਹਾਂ 6000 ਦੀ ਹੋ ਗਈ।
ਹਾਂ ਹਾਂ ਹਾਂ, ਹੁਣ ਨਹੀਂ ਕਹਿ ਸਕਦਾਗਾ।
ਹੁਣ 1000 ਰੁਪਇਆ ਉੱਤੇ ਥੱਲੇ ਉੱਦਾਂ ਹੀ ਹੋਣਾ।
ਹਾਂ, ਹੁਣ ਜ਼ਿਆਦਾਤਰ ਜਿੰਨੇ ਬੰਦੇ ਇਹ ਕੰਮ ਕਰਦੇ ਆ, ਉਹ ਇਹ ਨਹੀਂ ਕਹਿੰਦੇਗੇ ਆਹ ਨਾ ਕਰ, ਉਹ ਕਹਿੰਦੇ ਨਿਊਜ਼ਲ ਨਾ ਚੇਂਜ ਕਰ, ਹੈੱਡ ਚੇਂਜ ਕਰ ਦੇ, ਮੋਟੀ ਨਿਊਜ਼ਲ ਵਾਲਾ ਪਾ ਦੇ।
ਹੂੰ ਅੱਛਾ, ਹੈੱਡ ਹੀ ਚੇਂਜ ਕਰਾ ਦਿਓ।
ਹਾਂ, ਕਿਉਂਕਿ ਉੱਥੋਂ ਮਿਲ ਜਾਂਦਾ। ਜੇ ਉਹ ਨਿਊਜ਼ਲ ਆਏ ਆ ਵੀ ਰਿਪੇਅਰ ਹੋ ਜਾਂਦੀ ਆ, ਇਹ ਰਿਪੇਅਰ ਨਹੀਂ ਹੋਣੀ।
ਹੂੰ ਹੂੰ ਪੀਣਾ ਪਾਣੀ ਵੀਰੇ?
ਹਾਂ, ਪੀ ਲੈਂਦੇ ਆ ਸਭ, ਪੀਓ ਤੁਸੀਂ ਪਹਿਲਾਂ ਪੀਓ।
ਫੜੋ, ਚੱਕੋ ਫਿਰ।
ਗਲਾਸ ਹੈਗਾ ਸੰਦੀਪ?
ਹੈਗਾ ਹੈਗਾ, ਤੁਸੀਂ ਪੀਓ ਕੋਈ ਨਾ।